ਮੈਂ ਹਾਂ ਵਿਨੀਤ ਕਪੂਰ। ਅੱਜ ਸੁਖਦੇਵ ਸਿੰਘ ਢੀਂਡਸਾ ਦੀ ਸਰਪ੍ਰਸਤੀ ਹੇਠ ਅਕਾਲੀ ਦਲ ਦੀ ਇੱਕ ਵੱਡੀ ਬੈਠਕ ਹੋਈ ਹੈ। ਉਸ ਅਕਾਲੀ ਦਲ ਦੀ ਜਿਹੜਾ ਆਪਣੇ ਆਪ ਨੂੰ ਸੁਧਾਰ ਲਹਿਰ ਦਾ ਨਾਂ ਦਿੰਦਾ ਹੈ। ਸਪਸ਼ਟ ਲਫ਼ਜ਼ਾਂ ਦੇ ਵਿੱਚ ਇਸ ਦੇ ਵਿੱਚ ਉਹ ਲੀਡਰ ਵੀ ਸੀ ਜਿਨ੍ਹਾਂ ਨੂੰ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅਨੁਸ਼ਾਸਨਾਤਮਕ ਕਮੇਟੀ ਆ, ਉਸ ਦੀ ਤਰਫੋਂ ਬਾਹਰ ਦਾ ਰਸਤਾ ਵਿਖਾਇਆ ਗਿਆ ਸੀ। ਹਾਲਾਂਕਿ ਅੱਜ ਇੱਕ ਵੱਡੀ ਬੈਠਕ ਹੋਈ ਔਰ ਇਸ ਬੈਠਕ ਦੇ ਵਿੱਚ ਜਿਹੜਾ ਫੈਸਲਾ ਲਿੱਤਾ ਗਿਆ ਕਿ ਕੱਲ ਜਿਹੜਾ ਅਨੁਸ਼ਾਸਨਾਤਮਕ ਕਮੇਟੀ ਨੇ ਫੈਸਲਾ ਲਿੱਤਾ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਸਰਦਾਰ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਨਜ਼ਰ ਆਏ ਨੇ ਕਿ ਉਹ ਸਰਪ੍ਰਸਤ ਨੇ ਤੇ ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਆ ਫੈਸਲਾ ਲਿੱਤਾ ਗਿਆ। ਨਾਲੋਂ ਨਾਲ ਇੱਕ ਇਜਲਾਸ ਬੁਲਾਉਣ ਦੀ ਵੀ ਗੱਲ ਹੋਈ ਹੈ ਕਿ ਇੱਕ ਇਜਲਾਸ ਬੁਲਾਇਆ ਜਾਏਗਾ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪ੍ਰਧਾਨਗੀ ਹੈ, ਉਸ ਨੂੰ ਲੈ ਕੇ ਫੈਸਲਾ ਹੋਏਗਾ ਕਿ ਅਗਲਾ ਪ੍ਰਧਾਨ ਕੌਣ ਹੋਏਗਾ ਔਰ ਕਿਆ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਰਹਿਣਗੇ। ਇਸ ਪੂਰੇ ਮਸਲੇ ਨੂੰ ਲੈ ਕੇ ਸਾਡੇ ਨਾਲ ਪ੍ਰੇਮ ਸਿੰਘ Chandumajra ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਲਗਾਤਾਰ ਆ ਵੀ ਬੈਠਕਾਂ ਕਰ ਰਹੇ ਨੇ ਔਰ ਇਹਨਾਂ ਨੂੰ ਵੀ ਜਿਸ ਢੰਗ ਦੇ ਨਾਲ ਬਾਹਰ ਦਾ ਰਸਤਾ ਵਿਖਾਇਆ ਗਿਆ। ਪ੍ਰੇਮ ਸਿੰਘ Chandumajra ਨਾਲ ਸਿੱਧੀ ਗੱਲਬਾਤ ਕਰਦੇ ਹਾਂ ਕਿ ਆਖਿਰ ਇਹਨਾਂ ਦਾ ਕੀ ਕੁਝ ਕਹਿਣਾ ਇਸ ਮਸਲੇ ਨੂੰ ਲੈ ਕੇ, ਕਿਉਂਕਿ ਜਿਹੜਾ ਫੈਸਲਾ ਹੋਇਆ ਉਸ ਫੈਸਲੇ ਨੂੰ ਸੰਵਿਧਾਨਿਕ ਕਰਾਰ ਦਿੱਤਾ ਗਿਆ ਹੈ। Chandumajra ਸਾਹਿਬ, ਫੈਸਲੇ ਨੂੰ ਤੇ ਅਨੁ ਗੈਰ ਸੰਵਿਧਾਨਿਕ ਕਰਾਰ ਦੇ ਦਿੱਤਾ ਗਿਆ ਹੈ, ਤਾਂ ਕਹਿ ਦਿੱਤਾ ਗਿਆ ਕਿ ਇਜਲਾਸ ਬੁਲਾਇਆ ਜਾਏਗਾ, ਲੇਕਿਨ ਵੱਡਾ ਸਵਾਲ ਇੰਪਲੀਮੈਂਟ ਕਿੱਦਾਂ ਕਰੋਗੇ, ਕਿਉਂਕਿ ਉਹ ਅਕਾਲੀ ਦਲ ਆਪਣੇ ਆਪ ਨੂੰ ਜਿਹੜੇ ਕਹਿੰਦੇ ਨੇ
ਇੰਪਲੀਮੈਂਟ ਤਾਂ ਹੋਏ ਜਾਣਾ ਜੇ ਜਨਰਲ ਡੈਲੀਗੇਟ ਇਜਲਾਸ ਬਣਾ ਲਿਆ, ਜਨਰਲ ਡੈਲੀਗੇਟ ਇਜਲਾਸ ਨੇ ਫੈਸਲਾ ਕਰਨਾ, ਕਿਉਂਕਿ ਅੱਜ ਤਾਂ ਅਸੀਂ ਥੋੜ੍ਹਾ ਕਹਿ ਰਹੇ ਹਾਂ, ਦੁਨੀਆ ਭਰ ਦੇ ਵਿੱਚ ਨਾਨਕਨਾਮਾ ਲਿਆ ਲੋਕਾਂ ਦੀਆਂ ਹਿਰਦੇ ਵਲੂੰਧਰੇ ਗਏ। ਜਦੋਂ ਜੱਗ ਜ਼ਾਹਰ ਗੱਲ ਹੋਈ ਸਰਸਿਆ ਨਾਲ ਅੰਦਰ ਖਾਤੇ ਆਂਢ ਸਾਂਢ ਦੀ ਨਿੱਜੀ ਰਾਜਸੀ ਹਿੱਤ ਪਾਲਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ, ਔਰ ਵਿਚੋਲਗੀ ਵੀ ਇੱਕ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ ਵਿਅਕਤੀ ਆ, ਉਹਦੇ ਰਾਹੀਂ ਵਿਚੋਲਗੀ ਕਰਾਈ ਗਈ, ਉਹਦੇ ਰਾਹੀਂ ਚਿੱਠੀਆਂ ਦਾ ਆਦਾਨ ਪ੍ਰਦਾਨ ਕਰਾਇਆ ਗਿਆ। ਹੁਣ ਇਹ ਸਾਰੀਆਂ ਗੱਲਾਂ ਜੱਗ ਜ਼ਾਹਰ ਹੋ ਗਈਆਂ ਤੇ ਹੁਣ ਫਿਰ ਉਹ ਪ੍ਰਧਾਨਗੀ ਤੇ ਤਾਂ ਲਾਇਕ ਠੀਕ ਕਿਹਾ ਢੀਂਡਸਾ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਰਹੇ ਨਹੀਂ, ਪਾਰਟੀ ਹੈਡਲੈਸ ਹੋ ਗਈ। ਇਸੇ ਲਈ ਅਸੀਂ ਜਨਰਲ ਡੈਲੀਗੇਟ ਇਜਲਾਸ ਦਾ ਸਰਪ੍ਰਸਤ ਪਾਰਟੀ ਨੇ ਫੈਸਲਾ ਕੀਤਾ।
ਲੇਕਿਨ ਤੁਹਾਨੂੰ ਲੱਗਦਾ ਉਹ ਇਹ ਚੀਜ਼ ਮੰਨਣ ਲਈ ਤਿਆਰ ਹੋਣਗੇ? ਤੁਹਾਡੀ ਇਸ ਮੀਟਿੰਗ ਨੂੰ ਮੰਨਣ ਲਈ ਤਿਆਰ ਹੋਣਗੇ?
ਉਹ ਤਾਂ ਉਹ ਤਾਂ ਉਹ ਤਾਂ ਕਿਸੇ ਉਹ ਤਾਂ ਕਿਸੇ ਦੀ ਮੰਨਦੇ ਨਹੀਂ, ਪਹਿਲੇ ਨਹੀਂ ਮੰਨਦੇ, ਆਪਾਂ ਦੇਖਿਆ ਹੀ ਆ।
ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਸਰਪ੍ਰਸਤੀ ਨੂੰ ਮੰਨਣ ਲਈ ਤਿਆਰ ਹੋਣਗੇ?
ਉਹ ਤਾਂ ਦੇਖੋ ਨਾ, ਉਹਨਾਂ ਦੀ ਬਣਾਈ ਕਮੇਟੀ, ਉਹਨਾਂ ਦੀ ਬਣਾਈ ਕਮੇਟੀ ਨੇ ਸਿਫਾਰਿਸ਼ ਕੀਤੀ ਆ ਵੀ ਤੁਹਾਨੂੰ ਲਾਂਭੇ ਹੋਣਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ, ਤਾਂ ਪਾਰਟੀ ਬਚੂਗੀ। ਉਹ ਤਾਂ ਉਹ ਮੰਨਣ ਨੂੰ ਤਿਆਰ ਨਹੀਂ ਹੁਣ।
ਲੇਕਿਨ ਉਹਨਾਂ ਨੇ ਤੁਹਾਨੂੰ ਤੁਹਾਡੇ ਤੁਹਾਡੇ ਨਾਲ ਜਿਹੜੇ ਹੋਰ ਲੀਡਰ ਸੀ, ਇਨ ਸਾਰਿਆਂ ਨੂੰ ਬਾਹਰ ਦਾ ਰਸਤਾ ਕੱਲ ਵਿਖਾਇਆ।
ਤੇ ਆਹ ਹਾਲ ਹੋਇਆ ਜੋ ਮੈਂ ਕਹਿੰਦਾ ਉਹ ਤਾਂ ਐ ਫੈਸਲੇ ਕਰਦੇ ਜਿਵੇਂ ਸੀ ਓ ਹੁੰਦਾ ਨਾ ਕਿਸੇ ਕੰਪਨੀ ਦਾ, ਉਹ ਆਪਣੇ ਡਾਇਰੈਕਟਰਾਂ ਨੂੰ ਕੱਢ ਦਿੰਦਾ, ਉਹ ਕੰਮ ਕੀਤਾ। ਤੇ ਇਹ ਤਾਂ ਕੰਪਨੀ ਦੇ ਜਿਵੇਂ ਚਲਾਈ ਦੀ ਉਵੇਂ ਚਲਾਉਂਦੇ ਪਾਰਟੀ ਨੂੰ। ਇਹੀ ਤਾਂ ਤਰਾਸਦੀ ਆ, ਇਹੀ ਗੱਲਾਂ ਅਸੀਂ ਕਹਿੰਦੇ ਸੀ ਵੀ ਪਾਰਟੀ ਪਾਰਟੀ ਦੇ ਤਰੀਕੇ ਨਾਲ ਚਲਾਈ ਜਾਵੇ, ਨਾ ਕਿ ਕੰਪਨੀ ਦੇ ਹਿਸਾਬ ਨਾਲ।
ਲੇਕਿਨ ਜਦੋਂ ਸਾਹਿਬ, ਜਦੋਂ ਤੁਸੀਂ ਪਹਿਲੀ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਉਹਨਾਂ ਨੇ ਵੀ ਮੀਟਿੰਗ ਬੁਲਾਈ ਸੀ। ਉਹ ਕਹਿੰਦੇ ਸਾਰਾ ਅਕਾਲੀ ਦਲ ਤੇ ਇਸ ਅਕਾਲੀ ਦਫ਼ਤਰ ਦੇ ਵਿੱਚ ਬੈਠਾ ਹੈ, ਉੱਥੇ ਤੇ ਉਹ ਬੈਠੇ ਨੇ ਜਿਨ੍ਹਾਂ ਨੂੰ ਕਹਿੰਦੇ ਹੁਣ ਕੋਈ ਅਹੁਦੇ ਨਹੀਂ ਮਿਲਨੇ, ਜਿਨ੍ਹਾਂ ਨੂੰ ਹੁਣ ਟਿਕਟਾਂ ਨਹੀਂ ਮਿਲਣੀਆਂ।
ਇਹ ਉਹਨਾਂ ਨੇ ਥੋੜ੍ਹਾ ਉਸ ਦੇਣੇ ਆ, ਅਸੀਂ ਉਹਦੇ ਕਿਸੇ ਤੇ ਸਿਫਾਰਸ਼ ਨਾ ਕਿਸੇ ਤੋਂ ਉਹਦੇ ਖਰਾਏ 'ਚ ਥੋੜ੍ਹਾ ਲਏ। ਅਸੀਂ ਕੰਮ ਕਰਕੇ, ਸੇਵਾ ਕਰਕੇ, ਪਾਰਟੀਆਂ 'ਚ ਤਸ਼ੱਦਦ ਸਹਿ ਕੇ ਸਰਕਾਰਾਂ ਦੇ ਤਾਂ ਉਹਦੇ ਲਏ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਵੱਡੀ ਗੱਲ ਆਖੀ ਹੈ ਕਿ ਹੁਣ ਜਨਰਲ ਇਜਲਾਸ ਹੋਏਗਾ। ਵੇਖਣ ਵਾਲੀ ਗੱਲ ਰਹੇਗੀ ਕਿ ਉਸ ਜਨਰਲ ਇਜਲਾਸ ਦੇ ਵਿੱਚ ਕਿਹੜੇ-ਕਿਹੜੇ ਲੀਡਰ ਸ਼ਾਮਲ ਹੁੰਦੇ ਨੇ ਔਰ ਉਸ ਦੇ ਵਿੱਚ ਕੀ ਕੁਝ ਫੈਸਲੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।